ਦਿੱਲੀ ਦੀ ਸੀਐਮ ਆਤਿਸ਼ੀ ਤੇ ਐਫ ਆਈ ਆਰ ਦਰਜ ਹੋਈ ਹੈ। ਐਫ ਆਈ ਆਰ ਨੂੰ ਲੈ ਕੇ ਬੋਲੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਭਾਜਪਾ ਦਾ ਇਹ ਹਿਟਲਰ ਸ਼ਾਹੀ ਰਵੱਈਆ ਹੈ, ਜੇਕਰ ਕੋਈ ਵਿਰੋਧੀ ਬੋਲਦਾ ਹੈ ਤਾਂ ਉਸ ਤੇ ਪਰਚਾ ਦਰਜ ਕਰਵਾ ਦਿਓ। ਫਿਰ ਕਿਆ ਬੋਲ।
ਕੀਤੇ ਗਏ ਆ ਜਹਾਜ਼ ਪਹੁੰਚਣ ਵਾਲਾ, ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਦੀ, ਕਿਉਂਕਿ ਕਾਫੀ ਗੈਰ ਕਾਨੂੰਨੀ ਢੰਗ ਨਾਲ ਜਾ ਰਹੇ, ਦੋ ਸੌ ਪੰਜ ਵਿਅਕਤੀ ਅੱਜ ਵਾਪਸ ਆ ਰਹੇ।
ਦੋ ਸੌ ਪੰਜ ਦੇ ਦੋ ਸੌ ਪੰਜ ਦੇ ਕਰੀਬ ਜਿਹੜੇ।
ਦੇਖੋ, ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮੁਦਈ ਹਾਂ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਹੀਂ ਜਾਣਾ। ਮੈਂ ਇਹਨਾਂ ਦਾ ਮਿਨਿਸਟਰ, ਮੈਂ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ, ਕਈ ਕੁਝ ਸਰਕਾਰਾਂ ਦੀਆਂ ਇੰਨੀਆਂ ਪਾਲਿਸੀ ਨੇ। ਅੱਜ ਕੱਲ ਜਿਹੜਾ ਬੱਚਾ ਪੜ੍ਹਿਆ ਲਿਖਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠੀ ਆ ਵੀ ਪੜ੍ਹਿਆ ਲਿਖਿਆ ਬੰਦਾ ਆਵੇ। ਪਹਿਲਾਂ ਤਾਂ ਮਤਲਬ ਇਹ ਇਹ ਗਲਤ ਹੈ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤਰ ਕੇ ਜਾਂਦਾ, ਬਾਰਡਰ ਟੱਪ ਕੇ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇ ਗਏ, ਮੈਂ ਤਾਂ ਮਤਲਬ ਇਹ ਅਮਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਹੈ ਅੱਗੇ ਤੋਂ ਬੰਦ ਕਰ ਦਿਓ, ਪਰ ਜਿਹੜੇ ਬੰਦੇ ਆਏ ਆਲਰੇਡੀ, ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਔਰ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ। ਮੈਂ ਤਾਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ। ਮੈਂ ਤਾਂ ਕੱਲ ਅਗਲੇ ਹਫਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜਾਏ। ਮੈਂ ਤਾਂ ਵਿਦੇਸ਼ ਮੰਤਰੀ ਦੇ ਥਰੂ, ਕਿਉਂਕਿ ਅਸੀਂ ਸਿੱਧਾ ਕੁਝ ਕਹਿ ਨਹੀਂ ਸਕਦੇ, ਸਟੇਟ ਗਵਰਨਮੈਂਟ ਹੈ। ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉੱਥੇ ਵੀ ਆਪਣੇ ਬੰਦੇ ਜ਼ਿਆਦਾ ਪੰਜਾਬ ਵਾਲਿਆਂ ਦੇ, ਮੈਂ ਤਾਂ ਉਹ ਗੱਲ 'ਚ ਵੀ ਜੇਲ੍ਹ 'ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ। ਜੇ ਤੁਹਾਨੂੰ ਠੀਕ ਹੈ ਮਜਬੂਰੀ ਹੈ ਤੇ ਡਿਪੋਰਟ ਕਰ ਦਿਓ ਉਹਨੂੰ, ਪਰ ਬੰਦੇ ਨੂੰ ਜੇਲ੍ਹ 'ਚ ਸੁੱਟ ਕੇ ਮਾਰਨਾ, ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿਨ੍ਹਾਂ ਦੀ ਉਹ ਗੱਲ ਕਰਦੇ। ਅਮਰੀਕਾ ਦੀਆਂ ਜੇਲ੍ਹਾਂ ਆਮ ਬੰਦੇ ਨੇ ਵੇਖੀਆਂ ਨਹੀਂ, ਬਹੁਤ ਖਤਰਨਾਕ ਜੇਲ੍ਹਾਂ ਨੇ ਉਹ। ਏਦਾਂ ਦੀਆਂ ਜੇਲ੍ਹਾਂ ਨਹੀਂ ਜਿੱਦਾਂ ਦੀਆਂ ਸਾਡੀਆਂ ਪੰਜਾਬ ਵਾਲੀਆਂ। ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਲ ਸੂਰਜ ਹੀ ਨਹੀਂ ਦਿਖਦਾ, ਹਨੇਰੇ 'ਚ ਹੀ ਰਹਿੰਦਾ ਬੰਦਾ ਵੀ ਕਿੱਥੇ ਸੂਰਜ ਚੜ੍ਹਿਆ ਕਿੱਥੇ ਨਹੀਂ ਚੜ੍ਹਿਆ। ਇਸ ਕਰਕੇ ਮਤਲਬ ਜਿਹੜਾ ਢੰਗ ਹੁਣ ਅਮਰੀਕਾ ਨੇ ਅਪਣਾਇਆ ਉਹ ਗਲਤ ਹੈ। ਮਤਲਬ ਇਹ ਇਹ ਕੋਈ ਢੰਗ ਥੋੜਾ ਕਿ ਪਹਿਲਾਂ ਤਾਂ ਤੁਸੀਂ ਸੱਦੀ ਜਾਓ, ਕੰਮ ਕਰਾਈ ਜਾਓ ਲੋਕਾਂ ਨੂੰ, ਲੋਕ ਕਰਜ਼ੇ ਚੁੱਕ ਕੇ ਜਾਂ ਤਾਂ ਆਪਣੀ ਪਾਲਿਸੀ ਮੈਟਰ ਤੈਅ ਕਰ ਦਿਓ, ਪਹਿਲਾਂ ਹੀ ਕਰੋ।
ਕਰਜ਼ੇ ਚੁੱਕ ਚੁੱਕ ਲੋਕੀ ਜਾਂਦੇ।
ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਾਰਡ ਦੇ ਦਿੰਦੇ ਹੋ, ਕਦੀ ਵਰਕ ਪਰਮਿਟ ਦੇ ਦਿੰਦੇ ਹੋ, ਹੁਣ ਚੁੱਕ ਕੇ ਤੁਸੀਂ ਕਹਿੰਦੇ ਚਲੋ ਜੀ ਡਿਪੋਰਟ ਹੋ ਗਿਆ ਜੀ, ਚਲੋ ਜੀ ਹੁਣ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ ਜੀ। ਉਹ ਟਰੰਪ ਹੁਣੀ ਕਾਹਲੀ ਕਰ ਰਹੇ, ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ, ਬੜੇ ਕੰਟਰੀ ਜਿਹੜੇ ਐਸੇ ਉਹ ਲੈਣੀਆਂ ਪੈਣਗੀਆਂ ਉਹਨਾਂ ਨੂੰ।
ਉਹ ਸਟੇਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀ।
ਅਮਰੀਕਾ ਏਦਾਂ ਦਾ ਕੰਟਰੀ ਆ, ਉੱਥੋਂ ਦੀਆਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ।
ਫੈਸਲੇ ਪਲਟੇ ਜੋ ਕੋਰਟ ਨੇ ਸੁਣਾ।
ਮਤਲਬ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ, ਠੀਕ ਹੈ, ਰਾਸ਼ਟਰਪਤੀ ਸਾਹਿਬ ਕੋਲ ਵੀ ਬੜੀਆਂ ਪਾਵਰਾਂ, ਪਰ ਉੱਥੇ ਹੈ ਨਹੀਂ ਹੈ, ਇੰਡੀਆ ਵਰਗਾ ਨਹੀਂ ਹੈ। ਮੋਦੀ ਵਾਲਾ ਕੰਮ ਨਹੀਂ ਵੀ ਉੱਥੇ ਧੱਕਾ ਹੋ ਜਾਊਗਾ। ਹਾਂ ਹਾਂ, ਉੱਥੇ ਕੋਰਟਾਂ ਅਗਾੜੀ ਖੜ ਜਾਂਦੀਆਂ ਚਟਾਨ ਦੀ ਤਰ੍ਹਾਂ ਵੀ ਇਹ ਕੰਮ ਨਾ। ਸੋ ਮੈਂ ਤਾਂ ਮਤਲਬ ਸਮਝਦਾ ਦੁਖਾਂਤ ਹੀ ਆ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ, ਮੈਂ ਕਿਹਾ ਦੋ ਸੌ ਕੁਛ ਆ ਵਿੱਚ, ਦੋ ਸੌ ਪੰਜ ਨੇ, ਇਹ ਤਾਂ ਦੁਖਾਂਤ ਹੀ ਕਿਹਾ ਜਾ ਸਕਦਾ।
ਦੋ ਸੌ ਪੰਜ।
ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਯਾਰ ਜਿਹੜੇ ਆ ਗਏ ਆ ਅੱਗੋਂ ਤੋਂ ਬੰਦ ਕਰ ਦਿਓ ਬਸ।
ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ, ਉਹਨਾਂ ਨੂੰ ਕੀ ਤਾੜਨਾ ਤਾੜਨਾ?
ਪਹਿਲਾਂ ਵੀ ਕਾਫੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ।
ਦੇਖੋ, ਆਪਾਂ ਤੇ ਪਹਿਲਾਂ ਵੀ ਤਾੜਨਾ ਕੀਤੀ, ਹੁਣ ਵੀ ਏਜੰਟਾਂ ਦੇ ਖਿਲਾਫ ਹੈ, ਪਰ ਮੈਂ ਜੋ ਗੱਲ ਕਹਿ ਰਿਹਾ ਕਿ ਅੱਜ ਘਰ ਘਰ ਦੇ ਵਿੱਚ ਮੋਬਾਈਲ ਫੋਨ ਹੈ, ਹਰ ਘਰ ਦੇ ਵਿੱਚ ਇੰਟਰਨੈਟ ਚੱਲ ਰਿਹਾ, ਨੈਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ। ਤੁਸੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਏਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜ੍ਹਿਆ ਹੋਵੇ ਜਿਹੜਾ ਫੋਨ ਨਾ ਚਲਾ ਸਕਦਾ ਹੋਵੇ। ਸਾਨੂੰ ਮਤਲਬ ਖੁਦ ਜਿਹੜੇ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ ਫੇਰ ਦੇਣੇ ਚਾਹੀਦੀਆਂ। ਖੁਦ ਅਨਪੜ੍ਹ ਏਜੰਟਾਂ ਦੇ ਸਕੰਜਿਆਂ 'ਚ ਜਾ ਕੇ ਫਸ ਜਾਂਦੇ ਆ, ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਵਾਂ ਤੇ ਭੇਜ ਦਿੰਦੇ ਆ, ਫਿਰ ਆਪਾਂ ਤੁਰੇ ਫਿਰਦੇ ਆ। ਜੇ ਤੁਸੀਂ ਜਾਣਾ ਹੀ ਹੈ ਤੇ ਜਦ ਨੈਟ ਖੋਲੋ ਆਪਣਾ, ਹਰ ਚੀਜ਼ ਉਹਦੇ ਉੱਤੇ। ਤੁਸੀਂ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜ੍ਹੋ, ਕੈਨੇਡੀਅਨ ਬਾਰੇ ਪੜ੍ਹੋ, ਆਸਟ੍ਰੇਲੀਆ ਬਾਰੇ ਪੜ੍ਹੋ, ਲੀਗਲ ਤਰੀਕੇ ਨਾਲ ਜਾਓ।
ਲੀਗਲ ਤਰੀਕੇ ਨਾਲ।
ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ, ਫਿਰ ਤਾਂ ਕੁਦਰਤੀ ਆ, ਪਰਮਾਤਮਾ ਹੀ ਆ ਬਚਾਵੇ। ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜੇ, ਉਹ ਮਤਲਬ ਸੁੱਖ ਸ਼ਾਂਤੀ ਨਾਲ ਰਹਿਣ ਔਰ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ। ਹਾਂ, ਅਮਰੀਕਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ। ਹਾਂ, ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਵੀ ਅਸੀਂ ਕਿਸੇ ਨੂੰ ਇੱਥੇ ਵੜਨ ਨਹੀਂ ਦੇਣਾ, ਠੀਕ ਹੈ, ਕਰ ਲੈਣ, ਪਰ ਜਿਹੜੇ ਬੰਦੇ ਉੱਥੇ ਚਲੇ ਗਏ, ਆਹ ਢੰਗ ਬਿਲਕੁਲ ਟਰੰਪ ਦਾ ਗਲਤ ਹੈ ਕਿ ਸਭ ਤੁਸੀਂ ਚੁੱਕ ਕੇ ਉਹਨੂੰ ਜਹਾਜ਼ਾਂ ਤੇ ਲੱਦ ਦੋ ਜਾਂ ਚੁੱਕ ਕੇ ਜੇਲ੍ਹਾਂ ਸੁੱਟ ਦੋ, ਇਹ ਚੀਜ਼ ਵੱਲੋਂ ਠੀਕ ਨਹੀਂ।
ਇੱਥੋਂ ਤੱਕ ਕਿ ਹੱਥ ਕੀਤੇ ਗਏ ਆ ਜਹਾਜ਼ ਪਹੁੰਚਣ ਵਾਲਾ, ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਦੀ, ਕਿਉਂਕਿ ਕਾਫੀ ਗੈਰ ਕਾਨੂੰਨੀ ਢੰਗ ਨਾਲ ਹੀ ਆ।
ਦੋ ਸੌ ਪੰਜ।